ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਤਸਵੀਰਾਂ ਸਾਂਝੇ ਕੀਤੀਆਂ ਨੇ ਸਾਡੇ ਪੱਤਰਕਾਰ Rajan Randhawa ਨੇ। ਤੁਹਾਨੂੰ ਦੱਸ ਦਈਏ ਕਿ ਇਹ ਡਿਪੋਰਟ ਲਗਾਤਾਰ ਅਮਰੀਕਾ ਜਿਹੜਾ ਆ ਭਾਰਤੀਆਂ ਨੂੰ ਡਿਪੋਰਟ ਕਰਦਾ ਦਿਖਾਈ ਦੇ ਰਿਹਾ, ਜਿਹਦੇ 'ਚ ਤੁਹਾਨੂੰ ਦੱਸ ਦਈਏ ਕਿ ਗੁਰਦਾਸਪੁਰ ਦੇ ਖਨੋਵਾਲ ਦੇ ਵਿੱਚ ਇੱਕ ਵਾਰੀ ਫੇਰ ਤੋਂ ਦੋ ਪੰਜਾਬੀ ਸਕੇ ਭਰਾ, ਚਾਚੇ ਤਾਇਓ ਜਿਹੜੇ ਸਕੇ ਭਰਾ ਹਰਜੀਤ ਤੇ ਹਰਜੋਤ ਦੋਵੇਂ ਭਰਾ ਹੋਏ ਨੇ ਡਿਪੋਰਟ, ਤਾਂ ਪਹੁੰਚੇ ਨੇ ਪਿੰਡ। ਤੁਹਾਨੂੰ ਦੱਸ ਦਈਏ ਕਿ 45 45 ਲੱਖ ਰੁਪਈਆ ਲਾ ਕੇ ਪੈਲੀ ਵੇਚੀ, ਗੱਡੀਆਂ ਵੇਚੀਆਂ ਤੇ ਬਾਹਰ ਗਏ। ਤਾਂ ਪਹਿਲਾਂ ਤਾਂ ਜੰਗਲਾਂ ਦੇ ਵਿੱਚ ਭਟਕਦੇ ਰਹੇ, ਤਾਂ ਜਦੋਂ ਉੱਥੇ ਪਹੁੰਚੇ ਤਾਂ ਉੱਥੇ ਪਹੁੰਚਣ ਤੋਂ ਬਾਅਦ ਤੁਰੰਤ ਉਹਨਾਂ ਨੂੰ ਡਿਪੋਰਟ ਕਰਕੇ ਪੰਜਾਬ ਵਾਪਸ ਭੇਜ ਦਿੱਤਾ ਗਿਆ। ਤੁਹਾਨੂੰ ਦੱਸ ਦਈਏ ਕਿ ਕੱਲ ਉਹਨਾਂ ਦੀਆਂ ਮਾਵਾਂ ਦੇ ਨਾਲ ਵੀ ਗੱਲਬਾਤ ਕੀਤੀ, ਜੋ ਕਿ ਪੂਰੀ ਤਰ੍ਹਾਂ ਆਪਣਾ ਦਿਲ ਭਰਦੀਆਂ ਨਜ਼ਰ ਆਈਆਂ। ਤਸਵੀਰਾਂ ਤੁਸੀਂ ਦੇਖਦੇ ਪਏ ਹੋ ਕਿ ਅੱਜ ਹਰਜੀਤ ਤੇ ਹਰਜੋਤ ਆਪਣੇ ਘਰ ਪਹੁੰਚ ਗਏ ਨੇ। ਕਹਾਣੀ ਇੰਨੀ ਦਰਦਨਾਕ ਆ ਕਿ ਇੱਕ ਭਰਾ ਜਿਹੜਾ ਆ ਡਿਪਰੈਸ਼ਨ ਦੇ ਵਿੱਚ ਜਾ ਚੁੱਕਿਆ ਹੈ, ਕਿਉਂਕਿ ਉੱਥੇ ਹਾਲਾਤ ਇੰਨੇ ਮਾੜੇ ਸੀ ਕਿ ਬਹੁਤ ਬੁਰੇ ਹਾਲਾਤਾਂ ਦੇ ਵਿੱਚੋਂ ਦੀ ਇਹ ਨੌਜਵਾਨ ਡੌਂਕੀ ਲਗਾ ਕੇ ਜਦੋਂ ਗਏ ਤਾਂ ਬੜੇ ਮਾੜੇ ਹਾਲਾਤਾਂ ਦੇ ਵਿੱਚ ਗਏ, ਪਰ ਤੇ ਅੱਜ ਜਦੋਂ ਇਹ ਆਪਣੇ ਘਰ ਪਹੁੰਚੇ ਤਾਂ ਆਪਣੀ ਕਹਾਣੀ ਜਿਹੜੀ ਏ ਉਹ ਇਉਂ ਸੁਣਾ ਰਹੇ ਨੇ ਕਿ 45 45 ਲੱਖ ਲਾ ਕੇ ਸਾਰੇ ਘਰ ਨੂੰ ਉਜਾੜ ਲਿਆ, ਪਰ ਫੇਰ ਜਦੋਂ ਡਿਪੋਰਟ ਹੋ ਕੇ ਘਰ ਪਹੁੰਚੇ ਤਾਂ ਘਰ ਦੇ ਹਾਲਾਤ ਤੁਸੀਂ ਦੇਖਦੇ ਪਏ ਹੋ ਕਿਵੇਂ ਦੇ ਨੇ। ਤੁਹਾਨੂੰ ਦੱਸ ਦਈਏ ਕਿ ਸਕੇ ਭਰਾ ਹਰਜੀਤ ਤੇ ਹਰਜੋਤ, ਜੋ ਕਿ ਚਾਚੇ ਤਾਇਓ ਜਿਹੜੇ ਨੇ ਸਕੇ ਭਰਾ ਕਹੇ ਜਾਂਦੇ ਨੇ, ਤੇ 45 45 ਲੱਖ ਲਗਾ ਕੇ ਇਹਨਾਂ ਨੂੰ ਭੇਜਿਆ ਗਿਆ ਸੀ ਬਾਹਰ, ਪਰ ਅੱਜ ਡਿਪੋਰਟ ਹੋ ਕੇ ਘਰ ਪਹੁੰਚੇ ਨੇ। ਆਓ ਗੱਲਬਾਤ ਕਰਦੇ ਹਾਂ ਇਹਨਾਂ ਦੇ ਨਾਲ ਤੇ ਜਾਣਦੇ ਹਾਂ ਕੀ ਹਾਲਾਤ ਰਹੇ ਇਹਨਾਂ ਦੇ।
ਮੇਰਾ ਨਾਮ ਜੀ ਹਰਜੀਤ ਸਿੰਘ ਹੈ ਜੀ।
ਅੱਛਾ ਹਰਜੀਤ, ਕਿੱਦਾਂ ਜਦੋਂ ਇੱਥੋਂ ਕਦੋਂ ਗਏ ਸੀ ਤੇ ਉੱਧਰ ਵੇਖ, ਕਦੋਂ ਗਏ ਸੀ ਤੇ ਸਾਰਾ ਦੱਸ ਦਿਓ ਆਪੇ।
ਇੱਧਰ ਵੇਖੋ, ਇੱਧਰ ਵੇਖੋ।
ਹਾਂਜੀ, ਮੈਂ ਇੱਥੋਂ ਗਿਆ ਜੀ 13 ਅਕਤੂਬਰ ਨੂੰ ਗਿਆ ਜੀ ਘਰੋਂ, ਤੇ ਸਾਨੂੰ ਜਾਂਦਿਆਂ 4 ਮਹੀਨੇ ਲੱਗ ਗਏ ਜੀ।
ਕਦੋਂ ਪਹੁੰਚੇ, ਕਦੋਂ ਸੀ ਉੱਥੇ ਭਾਜੀ?
27 ਜਨਵਰੀ ਨੂੰ ਪੁੱਜੇ ਜੀ ਆਪਾਂ ਬਾਰਡਰ ਦੇ ਵਿੱਚ।
ਕਿਵੇਂ ਦੇ ਹਾਲਾਤ ਸੀਗੇ ਭਾਜੀ ਜਦੋਂ ਤੁਸੀਂ ਉੱਥੇ ਪੁੱਜੇ ਹੋ?
ਹਾਲਾਤ ਤੇ ਭਾਜੀ ਬਹੁਤ ਮਾੜੇ ਸੀਗੇ ਜੀ, ਨਾ ਕੋਈ ਕੱਪੜਾ ਸੀ ਪਾਉਣ ਵਾਸਤੇ ਤੇ ਨਾ ਕੋਈ ਬੂਟ ਸੀ, ਚੱਪਲਾਂ ਦੇ ਨਾਲ ਗਿਆ ਜੀ ਉੱਥੇ ਮੈਂ।
ਇੱਥੋਂ ਕਿੱਥੇ ਗਏ ਸੀ, ਕਿੱਥੇ ਪਹੁੰਚਾਇਆ ਤੁਹਾਨੂੰ ਪਹਿਲੇ?
ਇੱਥੋਂ ਪਹਿਲੇ ਪਹੁੰਚਾਇਆ ਜੀ ਇਹਨਾਂ ਨੇ ਗਵਾਨਾ, ਸਾਊਥ ਅਫਰੀਕਾ ਦੇ ਵਿੱਚ ਪਹੁੰਚਾਇਆ ਜੀ ਇਹਨਾਂ ਨੇ।
ਉਸ ਤੋਂ ਬਾਅਦ?
ਉਸ ਤੋਂ ਬਾਅਦ ਫਿਰ ਡਾਂਕੀ ਚਾਲੂ ਹੋ ਗਈ ਜੀ ਟੈਕਸੀਆਂ ਦੇ ਨਾਲ।
ਹਾਂ।
ਹਾਂਜੀ।
ਤੇ ਫਿਰ ਜੰਗਲਾਂ 'ਚੋਂ?
ਜੰਗਲਾਂ ਦੇ ਵਿੱਚ ਇਹਨੇ ਸਾਨੂੰ ਤੋਰਤਾ ਜੀ, ਮਹੀਨੇ ਦੇ ਵਿੱਚ ਇਹਨੇ ਤੋਰਤਾ ਜੀ ਸਾਨੂੰ।
ਕੀ ਹਾਲਾਤ ਸੀ ਜੰਗਲਾਂ ਦੇ, ਕਿੰਨੇ ਕੁ ਲੋਕ ਸੀ ਉਦੋਂ?
ਜੰਗਲਾਂ ਦੇ ਹਾਲਾਤ ਜੀ ਬਹੁਤ ਮਾੜੇ ਆ ਜੀ, ਜਨਤਾ ਤੇ ਬਹੁਤ ਸੀਗੀ ਜੀ ਉਹਦੇ ਵਿੱਚ।
ਤੁਹਾਡੇ ਨਾਲ ਕਿੰਨੇ, ਤੁਹਾਡਾ ਗਰੁੱਪ ਹੋਏਗਾ ਕੋਈ, ਉਹਦੇ 'ਚ ਕਿੰਨੇ ਗਰੁੱਪ ਲੋਕ?
ਸਾਡੇ ਨਾਲ ਤੇ ਅਸੀਂ ਚਾਰ ਜਾਣੇ ਸੀਗੇ ਜੀ, ਤੇ ਗਾੜੀ ਦੂਸਰੇ ਮੁੰਡੇ ਵੀ ਬਹੁਤ ਪੰਜਾਬ ਦੇ ਸੀਗੇ ਜੀ ਨਾਲ।
ਹਾਂ। ਹਾਂ।
ਹਾਂਜੀ।
ਕੀ ਹਾਲਾਤ ਸੀ, ਕਿੱਦਾਂ ਦਾ?
ਹਾਲਾਤ ਤੇ ਬਹੁਤ ਮਾੜੇ ਸੀਗੇ ਜੀ, ਜਦੋਂ ਸੱਤ ਸੱਤ ਪਹਾੜੀਆਂ ਤਾਂ ਚੜ੍ਹਨੀਆਂ, ਕੋਈ ਸੱਟ ਪਿੱਟ ਵੀ ਲੱਗ ਜਾਂਦੀ ਹੈ ਜੀ। ਹਾਲਾਤ ਤੇ ਬਹੁਤ ਮਾੜੇ ਆ।
ਭਾਜੀ, ਤੁਸੀਂ ਜਦੋਂ ਉੱਥੇ ਪਹੁੰਚੇ, ਜਿਹੜੇ ਜੰਗਲਾਂ ਦਾ ਦੱਸਦੇ ਪਏ ਹੋ, ਤੇ ਇੱਥੋਂ ਜਦੋਂ ਗੱਲ ਕੀਤੀ ਸੀ ਤੇ ਏਜੰਟ ਨਾਲ ਕੀ ਗੱਲ ਹੋਈ ਸੀ ਤੁਹਾਡੀ?
ਸ਼ਾਰਟਕਟ ਕਰ ਦੋ ਮੈਂ।
ਜਦੋਂ ਇੱਥੋਂ ਗੱਲ ਕੀਤੀ ਸੀ ਉਹਦੇ ਨਾਲ ਸਾਡੀ ਕੋਈ ਜੰਗਲ ਦੀ ਗੱਲ ਨਹੀਂ ਹੋਈ ਸੀ। ਸਾਨੂੰ ਇੱਥੋਂ ਉਹਨੇ ਕਿਹਾ ਸੀਗਾ ਤੁਹਾਨੂੰ ਇੱਕ ਨੰਬਰ ਦੇ ਵਿੱਚ ਲੈ ਕੇ ਜਾਵਾਂਗਾ ਤੇ ਕੋਈ ਪਨਾਮਾ ਦੇ ਵਿੱਚ ਨਹੀਂ ਲੈ ਕੇ ਜਾਵਾਂਗਾ, ਬਾਹਰੋਂ ਬਾਹਰ ਲੈ ਕੇ ਜਾਵਾਂਗਾ।
ਕਿੰਨੇ ਪੈਸੇ ਦਿੱਤੇ ਸੀ ਉਹਨੇ?
ਆਪਾਂ 90 ਲੱਖ ਰੁਪਏ ਦਿੱਤਾ ਜੀ ਦੋਵਾਂ ਭਰਾਵਾਂ ਨੇ, ਨਾਲ ਚਾਚੇ ਦਾ ਬੇਟਾ ਗਿਆ ਸੀਗਾ ਜੀ।
ਦੂਜੇ ਭਰਾ ਦੀ ਕੀ ਹਾਲਾਤ ਹੈ ਇਸ ਵੇਲੇ?
ਉਹਦੇ ਹਾਲਾਤ ਤੇ ਬਹੁਤ ਇਸ ਟਾਈਮ ਮਾੜੇ ਆ ਜੀ, ਉਹ ਡਿਪਰੈਸ਼ਨ ਦੇ ਵਿੱਚ ਜਾ ਰਿਹਾ ਜੀ।
ਬੋਲਦਾ, ਗੱਲ ਕਰਦਾ?
ਹਾਂਜੀ, ਨਹੀਂ ਜੀ, ਉਹ ਗੱਲ ਨਹੀਂ ਕਰ ਰਿਹਾ ਜੀ।
ਤੇ ਪੈਸੇ ਕਿੱਦਾਂ ਇਕੱਠੇ ਕੀਤੇ, ਇੰਤਜ਼ਾਮ ਕਿੱਦਾਂ ਕੀਤਾ?
ਪੈਸੇ ਇਕੱਠੇ ਕੀਤੇ ਜੀ, ਘਰ ਦੀ ਜ਼ਮੀਨ ਵੇਚ ਕੇ ਕੀਤੇ ਜੀ ਪੈਸੇ ਇਕੱਠੇ।
ਹੁਣ ਹਰਜੀਤ, ਅੱਗੇ ਕੀ ਫਿਊਚਰ ਦਿਖਦਾ ਇਹਦੇ 'ਚ?
ਅੱਗੇ ਤੇ ਕੁਛ ਨਹੀਂ ਦੇਖ ਰਿਹਾ ਜੀ ਇਸ ਟਾਈਮ, ਜੋ ਹੈਗਾ ਸੀਗਾ ਜੀ ਉਹ ਤਾਂ ਸਭ ਵਿਕ ਗਿਆ ਜੀ।
ਜਿਸ ਵੇਲੇ ਵਾਪਸ ਆਏ ਸੀ, ਮੰਤਰੀ CM ਵੀ ਲੈਣ ਆਏ ਸੀ, ਗੱਲ ਹੋਈ ਉਹਨਾਂ ਨਾਲ?
ਹਾਂਜੀ, ਮੇਰੀ ਨਹੀਂ ਜੀ ਗੱਲ ਹੋਈ, ਮੇਰੇ ਛੋਟੇ ਬ੍ਰਦਰ ਦੀ ਜ਼ਰੂਰ ਹੋਈ ਹੋਊਗੀ। ਮੈਂ ਉਸ ਟਾਈਮ ਇਮੀਗ੍ਰੇਸ਼ਨ ਕਰਾ ਰਿਹਾ ਸੀ ਉੱਥੇ ਜੀ।
ਅੱਛਾ, ਜਦੋਂ ਤੁਸੀਂ ਆਏ ਹੋ ਉੱਥੋਂ, ਤੁਹਾਨੂੰ ਦੱਸਿਆ ਗਿਆ ਕਿ ਤੁਹਾਨੂੰ ਕਿੱਥੇ ਲੈ ਕੇ ਜਾ ਰਹੇ ਹੋ?
ਹਾਂਜੀ। ਨਹੀਂ ਜੀ, ਸਾਨੂੰ ਰਸਤੇ ਦੇ ਵਿੱਚ ਆਣ ਕੇ ਦੱਸਿਆ ਵੀ ਇੰਡੀਆ ਜਾ ਰਹੇ ਹਾਂ ਆਪਾਂ।
ਕੀ ਕਿਹਾ ਗਿਆ ਉਦੋਂ, ਕੀ ਕਿਹਾ ਗਿਆ?
ਉਸ ਟਾਈਮ ਕਿਹਾ ਗਿਆ ਜੀ ਤੁਹਾਨੂੰ ਦੂਸਰੇ ਕੈਂਪ ਦੇ ਵਿੱਚ ਲੈ ਕੇ ਜਾ ਰਹੇ ਹਾਂ ਜੀ, ਨਿਊਯਾਰਕ ਦੇ ਵਿੱਚ।
ਤੇ ਕਿਹੜੀ ਹਾਲਾਤ ਦੇ ਵਿੱਚ ਲਿਆਂਦਾ ਗਿਆ ਤੁਹਾਨੂੰ ਉੱਥੋਂ?
ਬਹੁਤ ਬੁਰੇ ਹਾਲਾਤਾਂ ਦੇ ਵਿੱਚ ਲੈ ਕੇ ਆਏ ਜੀ ਸਾਨੂੰ, ਉੱਥੋਂ ਹੱਥ ਕੜੀਆਂ ਲਾ ਕੇ ਲੈ ਕੇ ਆਏ ਜੀ ਸਾਨੂੰ ਇਹ। ਤੇ ਰਸਤੇ ਦੇ ਵਿੱਚ ਨਾ ਇਹਨਾਂ ਨੇ ਜਹਾਜ਼ ਦੇ ਵਿੱਚ ਖੋਲੀਆਂ ਹੱਥ ਕੜੀਆਂ, ਸਿਰਫ ਜਦੋਂ ਅੰਮ੍ਰਿਤਸਰ ਥੋੜਾ ਰਸਤਾ ਰਹਿ ਗਿਆ ਜੀ ਅੱਧੇ ਘੰਟੇ ਦਾ, ਉਦੋਂ ਸਾਡੀਆਂ ਇਹਨਾਂ ਨੇ ਹੱਥ ਕੜੀਆਂ ਖੋਲੀਆਂ ਜੀ, ਹੱਥਾਂ ਦੀਆਂ ਤੇ ਪੈਰਾਂ ਦੀਆਂ।
ਤੇ ਹਰਜੀਤ, ਉੱਥੇ ਵੀ ਕਿਤੇ ਤੇ ਜਦੋਂ ਕੈਂਪ ਦੇ ਵਿੱਚ ਰੱਖਿਆ ਗਿਆ ਤੁਸੀਂ, ਉੱਥੇ ਵੀ ਦਿੱਤੇ ਜਾਂਦੇ ਰਹੇ?
ਹਾਂਜੀ ਜੀ, ਮੇਰੀ ਜੇ ਏਜੰਟ ਨੇ ਮੇਰੀ ਨੇਪਾਲ ਦੀ ID ਬਣਾਈ ਸੀ ਜੀ, ਉਹ ਜੋ ਕਿ ਉੱਥੇ ਸ਼ੋਅ ਹੋ ਗਈ ਸੀਗੀ। ਉਹਨਾਂ ਨੇ ਮੈਨੂੰ ਉੱਥੇ ਟੌਰਚਰ ਕੀਤਾ ਗਿਆ ਜੀ ਮੈਨੂੰ, ਤੇ ਉੱਥੇ 24 ਘੰਟੇ ਮੈਨੂੰ ਏਸੀ ਦੇ ਵਿੱਚ ਉਹਨਾਂ ਨੇ ਕੱਪੜੇ ਲਾਹ ਕੇ ਅੰਦਰ ਡੱਕ ਛੱਡਿਆ ਜੀ ਉਹਨਾਂ ਨੇ।
ਕੀ ਕਹਿਣਾ ਚਾਹੋਗੇ ਨੌਜਵਾਨਾਂ ਨੂੰ ਜਿਹੜੇ ਬਾਹਰ ਨੂੰ ਦੌੜਦੇ ਆ?
ਨੌਜਵਾਨਾਂ ਨੂੰ ਇਹੀ ਕਹਾਂਗਾ ਜੀ, ਆਪਦਾ ਇੱਥੇ ਕੋਈ ਕਾਰੋਬਾਰ ਕਰ ਲਓ, ਇਹ ਚੱਕਰਾਂ ਦੇ ਵਿੱਚ ਨਾ ਪਾਓ ਤੇ ਵਧੀਆ ਗੱਲ ਹੈ ਜੀ।
ਹਾਲਾਤ ਤੇ ਬਹੁਤ ਮਾੜੇ ਆ ਜੀ। ਮੈਨੂੰ ਤਾਂ ਇਹ ਵੀ ਨਹੀਂ ਪਤਾ ਕਿ ਸਾਡੀ ਰੋਟੀ ਕਿੱਥੋਂ ਪੂਰੀ ਹੋਣੀ ਹੈ। ਮੈਂ ਤਾਂ ਹਾਰਟ ਦੀ ਮਰੀਜ਼ ਹਾਂ। ਮੈਨੂੰ ਤਾਂ ਇਹ ਵੀ ਸੋਚ ਸੋਚ ਕੇ ਦੁੱਖ ਹੁੰਦਾ ਕਿ ਮੇਰੀ ਦਵਾਈ ਕਿੱਥੋਂ ਪੂਰੀ ਹੋਣੀ ਹੈ। ਜੋ ਕੁਛ ਜਮ੍ਹਾਂ ਪੂੰਜੀ ਸਾਰੀ ਮੈਂ ਇਕੱਠੀ ਕਰਕੇ ਆਪਣੇ ਬੇਟੇ 'ਤੇ ਲਾ ਤੀ। 2 ਕਿੱਲੇ ਜ਼ਮੀਨ ਸੀ, ਉਹ ਵੀ ਵੇਚ ਦਿੱਤੀ ਮੈਂ ਬੇਟੇ ਪਿੱਛੇ। 45-45 ਲੱਖ ਰੁਪਈਆ ਲਾ ਕੇ ਦੋਨਾਂ ਦਰਾਣੀ ਜਠਾਣੀ ਨੇ ਅਸੀਂ ਬੱਚੇ ਭੇਜੇ ਬਾਹਰ।
ਤਾਂ ਅੱਜ ਬੱਚੇ ਇੱਦਾਂ ਉਹੀ ਗੱਲ ਵੀ ਹੱਥ ਛੱਡ ਕੇ ਹੀ ਆਏ ਨੇ, ਸਭ ਕੁਝ ਹਾਰ ਕੇ ਹੀ ਆਏ ਉੱਥੋਂ।
ਦੋਵੇਂ ਬੱਚੇ ਸੀ ਤੁਹਾਡੇ, ਇੱਕੋ ਘਰ ਦੇ ਬੱਚੇ ਦੋਵੇਂ, ਤੇ ਜਦੋਂ ਭੇਜੇ ਹੋਣਗੇ ਤੇ ਸ਼ਾਇਦ ਇੰਨਾ ਪੈਸਾ ਵੀ ਘਰਾਂ ਦੇ ਵਿੱਚੋਂ ਕਿੱਥੇ ਮਤਲਬ ਹੁੰਦਾ ਲੋਕਾਂ ਨੂੰ, ਕਿੱਦਾਂ ਉਹ ਪੈਸਾ ਅਰੇਂਜ ਕੀਤਾ?
ਪੈਸਾ ਤੇ ਜ਼ਮੀਨ ਅਸੀਂ 2-2 ਕਿੱਲੇ, ਮੇਰੀ ਤੇ 2 ਕਿੱਲੇ ਜ਼ਮੀਨ ਵੀ ਵਿਕ ਗਈ ਹੈ, ਦਰਾਣੀ ਮੇਰੀ ਦੀ 1 ਕਿੱਲਾ ਜ਼ਮੀਨ ਵਿਕ ਗਈ, ਇੱਕ ਗਹਿਣੇ ਪੈ ਗਈ ਹੈ, ਗੱਡੀ ਵੇਚ ਦਿੱਤੀ, 6 ਮਰਲੇ ਪਲਾਟ ਵੇਚਿਆ ਤੇ 7.5 ਲੱਖ ਰੁਪਈਆ ਉਹਦਾ ਵੀ ਵਿਆਜੀ ਹੈ ਤੇ 5, 5.5 ਲੱਖ ਮੇਰਾ ਵਿਆਜੀ ਹੈ।
ਘਰ ਦੇ ਵਿੱਚ ਗੁਜ਼ਾਰਾ ਕਰਨਾ ਸ਼ਾਇਦ ਔਖਾ।
ਗੁਜ਼ਾਰਾ ਮੇਰਾ ਤੇ ਔਖਾ ਹੀ ਹੈ ਬਿਲਕੁਲ। ਨਾ ਤਾਂ ਇੰਨੇ ਪੈਸੇ ਹੁਣ ਇਕੱਠੇ ਹੋਣੇ ਆ ਤੇ ਨਾ ਉਹ ਕਰਜ਼ਾ ਲੱਥਣਾ ਹੈ।
ਜ਼ਮੀਨ ਵੀ ਗਈ?
ਜ਼ਮੀਨ ਵੀ ਗਈ ਜਿਹੜੀ ਹੈਗੀ 2 ਕਿੱਲੇ। ਮੇਰੇ ਤੇ ਪਿੱਛੋਂ ਸਰਦਾਰ ਜੀ ਵੀ ਸਿਰ ਤੇ ਨਹੀਂ ਹੈਗੇ। ਮੇਰੇ ਪੇਕੇ ਪਰਿਵਾਰ ਚੋਂ ਮੇਰੇ ਫਾਦਰ ਨੇ ਆ ਕੇ ਮੇਰੇ ਬੱਚਿਆਂ ਨੂੰ ਪਾਲਣਾ ਪੋਸ਼ਣਾ ਕੀਤੀ, ਪੜ੍ਹਾਇਆ ਲਿਖਾਇਆ, ਘਰ ਬਾਰ ਬਣਾ ਕੇ ਦਿੱਤਾ। ਮੇਰੀ ਗਹਿਣੇ ਪਈ ਜ਼ਮੀਨ ਛੁਡਾ ਕੇ ਦਿੱਤੀ, ਜਿਹੜੀ ਹੁਣ ਮੈਂ ਬੇਟੇ ਦੇ ਬਾਹਰ ਜਾਣ ਕਰਕੇ ਵੇਚ ਦਿੱਤੀ।
ਕੀ ਉਮੀਦ ਕਰਦੇ ਹੋ ਸਰਕਾਰ ਕੋਲ, ਕੀ ਉਮੀਦ ਕਰਦੇ?
ਮੈਂ ਸਰਕਾਰ ਕੋਲ ਉਮੀਦ ਕਰਦੀ ਹਾਂ ਕਿ ਇੱਕ ਤੇ ਬੱਚਿਆਂ ਨੂੰ ਰੋਜ਼ਗਾਰ ਦਿੱਤੇ ਜਾਣ, ਜੇ ਇੱਥੇ ਰੋਜ਼ਗਾਰ ਹੁੰਦੇ ਤੇ ਬੱਚੇ ਬਾਹਰ ਕਿਉਂ ਧੱਕੇ ਖਾਣ ਜਾਂਦੇ? ਤੇ ਦੂਸਰਾ ਏਜੰਟਾਂ 'ਤੇ ਕਾਰਵਾਈ ਕੀਤੀ ਜਾਵੇ ਤੇ ਸਾਡੇ ਪੈਸੇ ਵਾਪਸ ਮੁੜਨ। ਹਾਂ, ਜਿੰਨਾ ਕੁ ਖਰਚਾ ਉਹਨਾਂ ਦਾ ਲੱਗਾ ਆਪਣਾ ਕੱਟ ਕਟੋ ਕਰ ਲੈਣ, ਬਾਕੀ ਜਿਹੜਾ ਅਸੀਂ ਕਰਜ਼ਾ ਚੁੱਕਿਆ ਉਹ ਵਾਪਸ ਦੇ ਸਕੀਏ।
ਸਰ, ਲੱਗਦਾ ਕਿ ਇਹ ਜਿਹੜਾ ਏਜੰਟ ਨੇ ਤੁਹਾਨੂੰ ਕਿਹਾ ਸੀ ਤੇ ਉਸ ਤਰੀਕੇ ਨਾਲ ਹੀ ਭੇਜਿਆ ਇਹਨੇ?
ਬਿਲਕੁਲ ਨਹੀਂ, 20-25 ਦਿਨ ਦਾ ਟਾਈਮ ਲੈ ਕੇ ਉਹਨਾਂ ਨੇ ਬੱਚੇ ਭੇਜੇ ਸੀਗੇ, ਸਾਨੂੰ ਇਸ ਗੱਲ ਨਾਲ ਸਹਿਮਤ ਕਰਵਾਇਆ ਸੀਗਾ ਤੇ ਇਸੇ ਗੱਲ ਨਾਲ ਹੀ ਸਹਿਮਤ ਹੋ ਗਏ ਕਿ 20-25 ਦਿਨ ਵਿੱਚ, ਉਦੋਂ ਤਾਂ ਇਲੈਕਸ਼ਨ ਵੀ ਨਹੀਂ ਸੀ ਹੋਈ USA, election ਵੀ ਬੱਚੇ ਰਸਤੇ ਵਿੱਚ ਬੈਠੇ ਸੀ ਉਦੋਂ ਹੋਈ ਸੀਗੀ ਤੇ 4 ਮਹੀਨੇ 'ਚ ਬੱਚੇ ਪਹੁੰਚੇ ਨੇ। ਇੱਕ ਉਹਨਾਂ ਨੇ ਜੰਗਲਾਂ ਰਾਹੀਂ ਵੀ ਨਹੀਂ ਸੀ ਸਾਨੂੰ, ਪਨਾਮਾ ਦਾ ਜੰਗਲ ਲੰਘਣ ਰਾਹੀਂ ਵੀ ਨਹੀਂ ਦੱਸਿਆ, ਉਹ ਵੀ ਸਾਨੂੰ ਰਸਤੇ ਵਿੱਚ ਜਾ ਕੇ ਪਤਾ ਲੱਗਾ ਕਿ ਹੁਣ ਪਨਾਮਾ ਦੇ ਜੰਗਲ ਉਹਨਾਂ ਨੇ ਪਾਰ ਕਰਵਾਉਣਾ, ਜਿਸ ਗੱਲ ਨੂੰ ਲੈ ਕੇ ਸਾਡੇ ਵਿੱਚ 20 ਦਿਨ ਬਹਿਸ ਬਸਈਆ ਚੱਲਦਾ ਰਿਹਾ, ਬੱਚੇ ਉੱਥੇ ਬੈਠੇ ਰਹੇ।
ਕਈ ਔਕੜਾਂ ਵੀ ਹੋਣਗੀਆਂ ਰਾਹ ਦੇ ਵਿੱਚ, ਕਿਉਂਕਿ ਤਸੀਹੇ ਵੀ ਝੱਲੇ ਆ ਬੱਚਿਆਂ ਨੇ।
ਬਹੁਤ ਤਸੀਹੇ ਝੱਲੇ ਨੇ।
ਹੁਣ ਜਦੋਂ ਆਇਆ ਦੱਸਦਾ ਹੋਏਗਾ ਤੁਹਾਨੂੰ ਸਵੇਰੇ?
ਬੇਟੇ ਮੇਰੇ ਨੇ ਤੇ ਇਹੋ ਸਵੇਰੇ ਗੱਲ ਆ ਕੇ ਰੋਇਆ, ਮੰਮਾ ਮੇਰਾ ਦਿਲ ਕਰਦਾ ਕਿ ਮੈਂ ਆਪਣੇ ਆਪ ਨੂੰ ਫਾਂਸੀ ਲਗਾ ਲਾਂ।
ਜਦੋਂ ਮਾਂ ਸੁਣਦੀ ਹੈ ਇਹ ਗੱਲ ਤੇ ਉਹ ਮਾਂ ਲਈ ਕਿੰਨਾ ਔਖਾ ਹੈ।
ਮੈਂ ਮਾਂ ਲਈ ਔਖਾ ਔਖਾ ਛੱਡ ਕੇ ਮੇਰਾ ਮਰਨ ਹੋ ਗਿਆ ਕਿ ਕੱਲਾ ਕੱਲਾ ਮੇਰਾ ਬੱਚਾ, ਆਦਮੀ ਮੇਰਾ ਸਿਰ ਤੇ ਨਹੀਂ। ਮੈਂ ਜਿੱਦਾਂ ਇਹਨਾਂ ਨੂੰ ਪਾਲਿਆ 7 ਸਾਲ ਦਾ, ਜਿੱਦਣ ਮੇਰੇ ਸਰਦਾਰ ਜੀ ਦੀ ਮੌਤ ਹੋਈ ਹੈ, ਮੈਨੂੰ ਪਤਾ ਮੈਂ ਜਿਹੜਿਆਂ ਵਕਤਾਂ ਦੇ ਨਾਲ ਬੱਚੇ ਪਾਲੇ ਆ ਤੇ ਇੱਥੋਂ ਤੱਕ ਕੀਤੇ ਆ। ਤੇ ਜਦੋਂ ਬੱਚੇ ਜਵਾਨ ਦੱਸਣ ਮਾਵਾਂ ਨੂੰ, ਕਹਿਣ ਕਿ ਅਸੀਂ ਮਰ ਜਾਣਾ ਫਾਂਸੀ ਲਾ ਕੇ ਕੁਝ ਖਾ ਕੇ, ਤੇ ਉਹ ਮਾਂ ਪਿਓ ਦਾ ਕੀ ਜੀਣਾ ਹੈ।